ਮੁਖਸਰ ਮੈਂ ਕਿਉਂਕਿ ਉਸ ਸਰ ਬਰੀ ਵਾਲੇ ਦੇ ਵਿੱਚ ਇੱਕ ਘਟਨਾ ਹੋਈ ਸੀ ਕਾਰਪਾਰਾਂ ਨੇ ਪਰਹੁੰਗਾ ਸੀ ਕਿ ਮਾਮਲਾ ਕੀ ਸੀ ਅੱਜ ਮੁਖਸਰ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਜਦੋਂ ਇੱਕ ਰਿਪੋਰਟਡ ਇਨਸੀਡੈਂਟ ਜਿਹਦੇ ਵਿੱਚ ਇੱਕ ਗੱਡੀ ਤੇ ਲੁੱਟਖੋ ਵਾਲੇ ਪੈ ਗਏ ਸੀ ਤੇ ਉਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਤੇ ਦੂਜਾ ਜ਼ਖਮੀ ਹੋ ਗਿਆ ਸੀ ਇਸ ਚੀਜ਼ ਦੀ ਗੁੱਥੀ ਨੂੰ ਸੁਲਝਾਇਆ ਗਿਆ ਸਾਡੀ ਸਾਰੀ ਟੀਮਸ ਨੇ ਬੜੀ ਚੰਗੀ ਮਿਹਨਤ ਕਰਕੇ ਇਸ ਕੇਸ ਨੂੰ ਵਿਦਨ ਅ ਡੇ ਰਿਜ਼ੋਲਵ ਕੀਤਾ ਇਦੇ ਵਿੱਚ ਜੋ ਕਹਾਣੀ ਇਨ ਦੀ ਐਂਡ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਹੈਗੀ ਕਿ ਕੋਈ ਲੁੱਟਖੋ ਵਾਲੇ ਗੱਡੀ ਨੂੰ ਨਹੀਂ ਪਈ ਸੀ ਗੱਡੀ ਦੇ ਵਿੱਚ ਦੋ ਸਵਾਰ ਸੀ ਇੱਕ ਫਾਦਰ ਸੀਗਾ ਇੱਕ ਬੇਟਾ ਸੀਗਾ ਬੇਟੇ ਦੇ ਕੁਝ ਪਰਸਨਲ ਇਸ਼ੂਜ਼ ਕਰਕੇ ਉਹ ਉਹ ਹੀ ਆਪਣੇ ਫਾਦਰ ਨੂੰ ਉਹਨੇ ਮਾਰਦਾ ਮਾਰਨ ਤੋਂ ਬਾਅਦ ਉਸਨੇ ਉੱਥੇ ਇੱਕ ਸੀਨ ਕ੍ਰੀਏਟ ਕੀਤਾ ਜਿਸ ਦੇ ਵਿੱਚ ਉਹਨੇ ਆਪਣੀ ਗੱਡੀਆਂ ਦੇ ਸ਼ੀਸ਼ੇ ਬੰਨੇ ਤੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਗੱਡੀ ਨੂੰ ਹਮਲਾਵਰ ਬਹਿ ਗਏ ਸੀ ਤੇ ਪੈਗਰ ਉਹਨਾਂ ਨੇ ਇਹਦੇ ਫਾਦਰ ਦਾ ਮਰਡਰ ਕੀਤਾ ਤੇ ਇਹਨਾਂ ਦਾ ਫੋਨ ਫੋਚ ਕੇ ਲੈ ਗਏ ਤੇ ਗੱਡੀ ਦੀ ਚਾਬੀ ਲੈ ਗਏ। ਰੀਜ਼ਨ ਆਫ ਮਰਡਰ ਕੀ ਹੈ ਜੀ ਸਾਹਮਣੇ? ਰੀਜ਼ਨ ਆਫ ਮਰਡਰ ਇਹ ਹੈਗਾ ਜੀ ਹੀ ਇਹਨੇ 25 ਲੱਖ ਰੁਪਏ ਜੂਏ ਦੇ ਵਿੱਚ ਖੋਏ ਸੀ ਤੇ ਜੋ ਇਹਦੇ ਫਾਦਰ ਨੂੰ ਨਹੀਂ ਪਤਾ ਸੀ ਇਹ ਆਪਣੇ ਫਾਦਰ ਨੂੰ ਕਹਿੰਦਾ ਹੁੰਦਾ ਸੀ ਕਿ ਜੀ 25 ਲੱਖ ਰੁਪਏ ਮੈਂ ਚੰਡੀਗੜ੍ਹ ਵਿੱਚ ਕਿਸੇ ਬਿਜ਼ਨਸ ਮੇ ਲਾਏ ਸੀ ਤੇ ਉੱਥੇ ਫਸ ਗਏ ਆ। ਤੇ ਇਹ ਇਥੋਂ ਉਸ ਦਿਨ ਸਵੇਰੇ ਚੰਡੀਗੜ੍ਹ ਚਲੇ ਸੀ ਫਾਦਰ ਇਹਨੂੰ ਲੈ ਕੇ ਕਿ ਆਪਾਂ ਆ ਚਲ ਪੈਸੇ ਘੜਾ ਕੇ ਲੈ ਕੇ ਆਈਏ ਤੇ ਇਹਨੂੰ ਲੱਗਿਆ ਕਿ ਜੇਕਰ ਅਸੀਂ ਚੰਡੀਗੜ੍ਹ ਪਹੁੰਚ ਗਏ ਤੇ ਸਿਚੁਏਸ਼ਨ ਇਹ ਹੋ ਜੂਗੀ ਕਿ ਮੇਰੇ ਫਾਦਰ ਨੂੰ ਪਤਾ ਲੱਗ ਜਾਊਗਾ ਤੇ ਫਿਰ ਜੋ ਵੀ ਉਸ ਤੋਂ ਅੱਗੇ ਫੇਅਰ ਕਰਦਾ ਸੀ ਤੇ ਉਸ ਤੋਂ ਪਹੁੰਚਣ ਤੋਂ ਪਹਿਲਾਂ ਹੀ ਇਹਨੇ ਆਪਣੇ ਫਾਦਰ ਦਾ ਕਤਲ ਕਰ ਦਿੱਤਾ ਪਰ ਇਹ ਕੱਲਾ ਸੀ ਜਾਂ ਕੋਈ ਹੋਰ ਵੀ ਇਸ ਕਰਵਾ ਇਹ ਕੱਲਾ ਸੀਗਾ ਇਹਨੇ ਕੱਲੇ ਹੀ ਸਾਰੀ ਪਲੈਨਿੰਗ ਕੀਤੀ ਸੀ ਇਹਦੀ ਜੋ ਇਨਸੀਡੈਂਟ ਹੈਗਾ ਤੇ ਮਾਰਨ ਤੋਂ ਬਾਅਦ ਇਹਨੇ ਸ਼ੋ ਕੀਤਾ ਸੀ ਕਿ ਇਹਨਾਂ ਨੂੰ ਹਮਲਾਵਰ ਪੈ ਗਿਆ ਸੀ ਹਥਿਆਰ ਜੋ ਹਾਲੇ ਤੱਕ ਪ੍ਰੀਮਲੀ ਇਨਵੈਸਟੀਗੇਸ਼ਨ ਵਿੱਚ ਆਇਆ ਹੈ ਉਹ ਹੈਗਾ ਤਾਕੂ ਤੇ 3000 ਚਾਕੂ ਹੈ ਉਹ ਰਿਕਵਰ ਕਿਤਾ ਜਾਏਗਾ ਜੇ ਸਾਨੂੰ ਔਰ ਐਗਜ਼ੈਕਟ ਡਿਟੇਲਸ ਮਿਲਣ ਗਿਆ ਉਹਦੀ ਕਿ ਕੀ ਚੀਜ਼ ਹੈਗੀ ਤੇ ਕੀ ਨਹੀਂ ਸੀ ਫਾਇਰਿੰਗ ਦੀ ਗੱਲ ਵੀ ਤੋਂਮ ਨੇ ਫਾਇਰਿੰਗ ਵਾਲੀ ਗੱਲ ਸਾਫ਼ ਸੁਥਰੀ ਝੂਠੀ ਗੱਲ ਸੀਗੀ ਜੀ ਵਾਹ ਕੋਈ ਫਾਇਰ ਆਰਮ ਨਹੀਂ ਸੀਗਾ ਮੁੰਡੇ ਦਾ ਪਲਾਨ ਆਪਣੇ ਫਾਦਰ ਮਾਰਨ ਦਾ ਸੀਗਾ ਉਹਨੇ ਚਾਕੂ ਯੂਜ਼ ਕੀਤਾ ਚਾਕੂ ਯੂਜ਼ ਕਰਕੇ 4 ਸਟੈਪ ਬੂਨਸ ਰਹੇ ਨੇ ਜਿਸ ਦੇ ਨਾਲ ਉਹਦੀ ਡੈਥ ਹੋਈ ਹੈ ਕਿੰਨੀ ਜਲਦੀ ਪਲਾਨ ਕਰੇ ਸਰ ਕੋਈ ਪੁਸ਼ੀਸ਼ ਨੂੰ ਪਤਾ ਲੱਗੇ ਨਹੀਂ ਪੁੱਜ ਗਿਜ ਤੋਂ ਫਾਦਰ ਨੂੰ ਮਾਰਨ ਦੀ ਇਹਦੀ ਕੋਈ ਪਲਾਨਿੰਗ ਹਲੇ ਤੱਕ ਅਸੀਂ ਦੇਖ ਰਹੇ ਹਾਂ ਹਲੇ ਪੁੱਛ ਕੇ ਚੱਲ ਰਹੀ ਹੈ ਉਸ ਚੀਜ਼ ਤੋਂ ਕਲੀਅਰ ਹੋਏਗਾ ਬਟ ਬਹੁਤ ਪ੍ਰੀਪਲਾਨਡ ਨਹੀਂ ਲੱਗਦਾ ਇਹ ਲੱਗਦਾ ਹੈ ਕਿ 2-4 ਦਿਨ ਪਹਿਲੇ ਇਹਨੇ ਸੋਚਿਆ ਸੀ ਕਿ ਆਪਣੇ ਫਾਦਰ ਦਾ ਕੰਮ ਕਰਨਾ ਕੋਈ ਸੌਫਟ ਲੱਗਿਆ ਹੋਇਆ ਹੈਗਾ ਮੇਰੀ ਸਾਰਾ ਹੋਇਆ ਸੀ ਅਸਲ ਤਾਂ ਨਹੀਂ ਜੀ ਅਸਲ ਤਾਂ ਯੂਜ਼ ਨਹੀਂ ਹੋਇਆ ਜੋ ਇਨੀਸ਼ੀਅਲ ਸਾਨੂੰ ਬਿਆਨ ਮਿਲੇ ਸੀ ਉਹਦੇ ਬੇਸਿਸ ਤੇ ਅਸੀਂ ਫਰਸਟ ਇਨਫੋਰਮੇਸ਼ਨ ਰਿਪੋਰਟ ਲਿਖੀ ਸੀ ਤੇ ਐਫ ਆਈ ਆਰ ਲਿਖਣ ਤੋਂ ਬਾਅਦ ਅਸੀਂ ਅੱਗੇ ਤਫਤੀਸ਼ ਕਰਦੇ ਹੋਏ ਸਾਰੀ ਗੱਲਾਂ ਨੂੰ ਕਲੀਅਰ ਕੀਤਾ ਹੈ ਤੇ ਆਮ ਜਾਂ ਵੈਪਨ ਯੂਜ਼ ਹੋਣ ਵਾਲੀ ਕੋਈ ਗੱਲ ਨਹੀਂ ਹੈਗੀ ਠੀਕ ਹੈ ਥੈਂਕ ਯੂ ਸਰ ਮੇਰਾ ਮੁਕਸਦ ਇਹ ਵਾਸੀ ਨੂੰ ਆਸ਼ਵਾਸਨ ਦਿਵਾਉਣਾ ਹੈ ਕਿ ਅਸੀਂ ਕੰਪਲੀਟਲੀ ਰੈਡੀ ਹੈਗੇ ਅਸੀਂ ਕੰਪਲੀਟਲੀ ਐਕਟਿਵ ਹੈਗੇ ਸਾਡੀ ਨਹੀਂ ਅਸੀਂ ਰੈਪਿਡ ਰੂਰਲ ਫੋਰਸ ਵੀ ਐਕਟਿਵ ਕੀਤੀ ਹੈ ਸਾਡੀ ਪੀਸੀਆਜ਼ ਦਾ ਸਟਰਕਚਰ ਅਗੇਨ ਕ੍ਰੀਏਟ ਕੀਤਾ ਗਿਆ ਹੈ ਟੂ ਬੀ ਵੈਰੀ ਇਫੈਕਟਿਵ ਤੇ ਇਹਦੇ ਨਾਲ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੁੰਦੀ ਹੈ ਕੋਈ ਇਸ਼ੂ ਹੁੰਦਾ ਹੈ ਤੁਹਾਨੂੰ ਲੱਗ ਰਿਹਾ ਲੁੱਟਾ ਕੋਆ ਇੱਥੇ ਜ਼ਿਆਦਾ ਹੋ ਰਹੀ ਹੈ ਤੁਸੀਂ ਆਪਣੀ ਗੱਲ ਮੇਰੇ ਤੱਕ ਪਹੁੰਚਾਓ ਅਸੀਂ ਕੰਪਲੀਟਲੀ ਐਕਟਿਵ ਹੈਗੇ ਕੋਈ ਵੀ ਗੈਂਗ ਜੋ ਹੈਗੀ ਉਹਨੂੰ ਛੱਡਿਆ ਨਹੀਂ ਜਾਏਗਾ ਸਾਰੇ ਫੜ ਕੇ ਅੰਦਰ ਦਿੱਤੇ ਜਾਣਗੇ ਤੇ ਇਸ ਚੀਜ਼ ਲਈ ਉਹਨੂੰ ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਜੋ ਵੀ ਗੱਲ ਹੈ ਸਾਡੇ ਤੱਕ ਪਹੁੰਚਾਓ ਅਸੀਂ ਵੀ ਵੈਲ ਐਨਸ਼ੋਰ ਕਿ ਉਹਦੇ ਤੇ ਐਕਸ਼ਨ ਲੈਂਦੇ ਹੋ ਸਰ ਇੱਕ ਖਬਰ ਵੀ ਗੱਲ ਚੱਲ ਰਹੀ ਹੈ ਲੁਧਿਆਣੇ ਘਟਨਾ ਹੋਈ ਹੈ ਲੋਕ ਦੱਸ ਰਹੇ ਹੈ ਵੀ ਮੁਕਸਰ ਪਈ ਹੈ ਹਾਂਜੀ ਉਹ ਵੀ ਹੈਗੀ ਉਹਦਾ ਇੱਕ ਸਕਰੀਨਸ਼ਾਟ ਘੁੰਮ ਰਿਹਾ ਜਿਹਦੇ ਵਿੱਚ ਦੋ ਬੰਦੇ ਨਜ਼ਰ ਆਉਂਦੇ ਉਹ ਘਟਨਾ अगेन ਉਹ ਲੁਧਿਆਣੇ ਦੀ ਹੈਗੀ ਮੁਕਸਰ ਦੀ ਨਹੀਂ ਹੈ ਉਹ ਸਦਰ ਮੁਕਸਰ ਦੀ ਕਹਿ ਰਹੇ ਬਟ ਉਹਨੂੰ ਵੈਰੀਫਾਈ ਕੀਤਾ ਗਿਆ ਉਹ ਸਦਰ ਮੁਕਸਰ ਦੀ ਨਹੀਂ ਹੈ ਇਹ ਲੁਧਿਆਣੇ ਦੀ ਸਰਕ ਕੁਵਾਰੀਏ ਬੜੀ ਜੀ ਪਰ ਜਿਹੜੇ ਦਿੱਖੀ ਆ ਅੱਗੇ ਕੁਝ ਰੈਸਕਿਊ ਟੀਮ ਪਾਗ ਉਹ ਜਿਹੜੀ ਹੋ ਜੀ ਕੁਵਾਰੀਏ ਕੁਵਾਰੀ ਆਏ ਫਿਰ ਅਸੀਂ ਦੋ ਚਾਰ ਦਿਨ ਇਹਦੇ ਇਸ ਕੇਸ ਦੇ ਵਿੱਚ ਸਾਰੇ ਟਾਈਮ